ਤੁਸੀਂ ਦੇਖ ਰਹੇ ਹੋ ਜਨਹਿਤ ਐਸ਼ੀਤ ਇਹ ਮਹਾ ਤੁਹਾਡੇ ਨਾਲ ਜਸਬੀਰ ਕੌਰ ਜੀ ਸੰਗਰੂਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਿਲ ਹੋਈ ਜਦੋਂ ਪੁਲਿਸ ਨੇ ਇੱਕ ਨਾਮੀ ਅਪਰਾਧੀ ਗੋਬਿੰਦੀ ਨੂੰ ਗ੍ਰਿਫਤਾਰ ਕੀਤਾ ਦੱਸਦੀ ਹੈ ਕਿ ਉਸ ਦੇ ਨਾਮ ਪਹਿਲਾਂ ਹੀ ਦਰਜਨਾ ਮਾਮਲੇ ਬੋਲਦੇ ਨੇ ਜਿਨ੍ਹਾਂ ਦੇ ਵਿੱਚ ਡਕੈਤੀ ਅਤੇ ਕਈ ਹੋਰ ਮਾਮਲੇ ਸ਼ਾਮਿਲ ਨੇ ਇਹ ਮਾਮਲੇ ਵੱਖ-ਵੱਖ ਸਟੇਟਾਂ ਦੀ ਪੁਲਿਸ ਦੇ ਵੱਲੋਂ ਦਰਜ ਕੀਤੇ ਗਏ ਨੇ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਅਪਰਾਧੀ 2010 ਤੋਂ ਅਪਰਾਧੀ ਦੁਨੀਆ ਦੇ ਵਿੱਚ ਪੈ ਗਿਆ ਸੀ ਪੁਲਿਸ ਲੰਬੇ ਸਮੇਂ ਤੋਂ ਇਸ ਦੀ ਭਾਲ ਕਰ ਰਹੀ ਸੀ ਹੁਣ ਸੂਲਰ ਕਰਾਟ ਨੇੜੇ ਨਾਗਰਾ ਪਿੰਡ ਦੇ ਕੋਲ ਨਹਿਰ ਦੇ ਨਾਲ ਗੁਬਿੰਦੀ ਨੂੰ ਮੋਟਰਸਾਈਕਲ ਤੇ ਪਾਇਆ ਗਿਆ ਪੁਲਿਸ ਨੂੰ ਦੇਖ ਕੇ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ ਇਸ ਦਾ ਪਿੱਛਾ ਕੀਤਾ ਇਸ ਨੇ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਗੋਲੀਬਾਰੀ ਕੀਤੀ ਗਈ ਤੇ ਇੱਕ ਗੋਲੀ ਗੋਬਿੰਦੀ ਦੇ ਪੱਟ ਦੇ ਵਿੱਚ ਲੱਗ ਗਈ ਜਿਸ ਦੇ ਨਾਲ ਇਹ ਜ਼ਖਮੀ ਹੋ ਗਿਆ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੁਣ ਇਸ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ ਜਿੱਥੇ ਕਿ ਇਹ ਜੇਰੇ ਇਲਾਜ ਹੈ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਗਹਿਰਾਈ ਦੇ ਨਾਲ ਪੁੱਛਗਿੱਛ ਕਰ ਰਹੀ ਹੈ ਕਿਸ ਤਰ੍ਹਾਂ ਦਾ ਐਨਕਾਊਂਟਰ ਹੋਇਆ ਕਿੰ ਕਿਸ ਤਰ੍ਹਾਂ ਦਾ ਗੈਂਗਸਟਰ ਸੀ ਕਿੰਨੇ ਸੀ ਖਲਾ ਮਾਮਲੇ ਦੇ ਦੇਖੋ ਅੱਜ ਸਾਡੀ ਜਿਹੜੀ ਆ ਸੀਆਏ ਸੰਰੂਰ ਦੀ ਇੱਕ ਪੁਲਿਸ ਟੀਮ ਐਸੀ ਬਲਕਾਰ ਸਿੰਘ ਦੀ ਜਿਹੜੀ ਆ ਇੰਚਾਰਜ ਦੇ ਨਾਲ ਇਧਰੋਂ ਸੁੱਲਰ ਘਾੜ ਤੋਂ ਨਗਰਾ ਸਾਹਿਬ ਨੇੜੇ ਨੇੜੇ ਜੋ ਰਸਤਾ ਜਾਂਦਾ ਉਧਰ ਜਾ ਰਹੇ ਸੀਗੇ ਤਾਂ ਤਕਰੀਬਨ 6:30 ਦੇ ਤਕਰੀਬਨ ਇੱਕ ਮੋਟਰਸਾਈਕਲ ਵਾਲਾ ਇੱਕ ਨੌਜਵਾਨ ਨੇਰ ਦੇ ਕਿਨਾਰੇ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਕਦਮ ਜਿਹੜਾ ਮੋਟਰਸਾਈਕਲ ਲੈਫਟ ਸਾਈਡ ਤੇ ਕਹ ਪਹੀ ਜਾਂਦੀ ਆ ਉਦੋਂ ਉਹ ਉਹੜਾ ਘਬਰਾ ਲ ਘਬਰਾ ਕੇ ਮੁੜ ਗਿਆ ਜਦੋਂ ਪੁਲਿਸ ਪਾਰ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਗੱਡੀ ਪਿੱਛੇ ਲਗਾਈ ਕਿਉਂਕਿ ਅੱਗੇ ਰਸਤਾ ਬੜਾ ਟਾਈਟ ਆ ਤੇ ਉਹਦੇ ਵਿੱਚ ਹਿੱਟ ਕੀਤੀ ਜਦੋਂ ਉਹ ਗਿਰਿਆ ਤਾਂ ਉਹਨੇ ਇੱਕਦਮ ਆਪਣਾ ਪਿਸਤਲ ਡੱਬੇ ਚੋਂ ਕੱਢ ਕੇ ਪੁਲਿਸ ਪਾਰਟੀ ਤੇ ਜਿਹੜਾ ਹਮਲਾ ਕੀਤਾ ਜੋ ਉਹਨੇ ਦੋ ਫਾਇਰ ਕੀਤੇ ਜੋ ਸਰਕਾਰੀ ਗੱਡੀ ਜੋ ਬਲੈਰੋ ਸਾਡੀ ਸੀ ਉਹਦੇ ਦੋ ਫਾਇਰ ਜਿਹੜੇ ਆਪਣਾ ਬੌਂਡ ਤੇ ਲੱਗੇ ਪੁਲਿਸ ਨੇ ਆਪਣੀ ਬਚਾਓ ਖਾਤਰ ਜਦੋਂ ਐਸਸੀ ਬਲਕਾਰ ਸਿੰਘ ਜਿਹੜੇ ਇੰਚਾਰਜ ਸੀਗੇ ਟੀਮ ਦੇ ਉਹਨਾਂ ਵੱਲੋਂ ਤੇ ਇੱਕ ਮਲਾਜ਼ਮ ਵੱਲੋਂ ਫਾਇਰ ਕੀਤਾ ਗਿਆ ਜੋ ਉਹਦੀ ਇੱਕ ਖੱਬੀ ਲੱਤੇ ਵਿੱਚ ਜਿਹੜਾ ਫਾਇਰ ਲੱਗਿਆ ਤੇ ਮੋਟਰਸਾਈਕਲ ਗਿਰਿਆ ਉਹਦਾ ਜੋ ਤੇ ਪੁਲਿਸ ਪਾਰਟੀ ਨੇ ਉਹਨੂੰ ਜਿਹੜਾ ਕਾਬੂ ਕੀਤਾ ਗਿਆ ਤੇ ਮੌਕੇ ਤੋਂ ਇੱਕ ਕੰਟਰੀ ਮੇਡ ਬੱਤੀਬੌਰ ਇੱਕ ਬਿਨਾ ਨੰਬਰ ਜਿਹੜਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਤੇ ਕੁਝ ਰੋਂਦ ਬਰਾਮਦ ਹੋਇਆ ਤੇ ਇਹਦੇ ਦੌਰਾਨ ਉਹਨੂੰ ਪੁਲਿਸ ਪਾਰਟੀ ਨੇ ਹੁਣ ਜਿਹੜਾ ਹਸਪੀਟਲ ਨੂੰ ਦਾਖਲ ਕਰਵਾਇਆ ਉਹਦੇ ਮੈਡੀਕਲ ਵਾਸਤੇ ਤੇ ਜੋ ਦੌਰਾਨੇ ਹੁਣ ਮੋਢਲੀ ਤਰਤੂਸ਼ ਦਾ ਪਤਾ ਲੱਗਿਆ ਇਹ ਗਵਿੰਦੀ ਨਾਂ ਦਾ ਨੌਜਵਾਨ ਸੀ ਜੋ ਕਿ ਖਨਾਲ ਥਾਣਾ ਡੜਬਾ ਵਿੱਚ ਪੈਂਦਾ ਵਾ ਉੱਥੇ ਦਾ ਵਸਨੀਕ ਸੀ ਇਹ ਤੇ ਇਹ ਕਾਫੀ ਪੁਰਾਣਾ 2010 ਤੋਂ ਇਹ ਪਰਚੇ ਦਰਜਾਂ ਕਿ ਤਕਰੀਬਨ ਤੇ ਡਕੈਤੀ ਦੇ ਐਨਡੀਪੀਐਸ ਦੇ ਚੋਰੀਆਂ ਦੇ ਪੰਜਾਬ ਚ ਰਾਜਸਥਾਨ ਚ ਤਕਰੀਬਨ ਇੱਕ ਦਰਜਨ ਦੇ ਖਿਲਾਫ ਇੱਕ ਦਰਜਨ ਜਿਹੜੇ ਤੇ ਐਫਆਰਐਨ ਲਾਜ ਨੇ ਤੇ ਬਾਕੀ ਹੁਣ ਜਿਹੜੀ ਐਫਆਰ ਦਾਜ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ। ਇਹ ਹੁਣ ਪਗੋੜਾ ਸੀ ਜਾਂ ਕਿਦਾਂ ਜਬਾਨ ਤੇ ਸੀ ਕਿਦਾਂ ਸੀਗਾ ਜੀ ਉਹ ਉਹ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਆਪਣਾ ਕਿਉਂਕਿ ਇਹਨੇ ਪਰਚੇ ਨੈਚੁਰਲੀ ਇਹ ਬੰਦਾ ਕਈ ਵਾਰੀ ਜੇਲ੍ਹ ਜਾ ਚੁੱਕਾ ਆ ਮਾੜਾ ਬੰਦਾ ਵਾ ਉਹ ਅਸੀਂ ਸਾਰਾ ਦਾ ਰਿਕਾਰਡ ਦੇਖ ਰਹੇ ਹਾਂ ਹੁਣ ਕਿਉਂਕਿ ਅਚੰਚਿਤ ਜੋ ਸਾਡੀ ਪੁਲਿਸ ਪਾਰਟੀ ਨਾਲ ਇਹ ਫੇਸ ਹੋਇਆ ਬਾਕੀ ਤਫਤੀਸ਼ ਦੇ ਵਿੱਚ ਆ ਗਿਆ। ਸਰ ਪਿਛਲੇ ਦਿਨੀ ਕੁਝ ਨਸ਼ਾ ਵਗੈਰਾ ਕਰਕੇ ਜੀ ਇਹ ਸ਼ਹਿਰ ਦੇ ਵਿੱਚ ਵੀ ਘੁੰਮਦਾ ਰਿਹਾ ਜੀ। ਇਹਦੀ ਵੀਡੀਓ ਵੀ ਵਾਇਰਲ ਹੋਈ ਹੈ ਜੀ ਭੇਜ ਦਿੰਦੇ ਨੇ। ਦੇਖੋ ਉਹ ਮੇਰੇ ਧਿਆਨ 'ਚ ਨਹੀਂ ਆ ਰਿ ਹਣ ਤੱਕ ਦਾ ਜੋ ਰਿਕਾਰਡ ਦੱਸਿਆ ਮੈਂ ਤੁਹਾਨੂੰ ਉਹ ਇੱਕ ਦਰਜ ਨੇ ਦੇ ਪਰਚੇ ਦਰਜ ਸੀਗੇ ਵੱਖ-ਵੱਖ ਇਹਨੇ ਡਾਕੇ ਮਾਰੇ ਹੋਣੇ ਐਨਡੀਪੀਐਸ ਦਾ ਕੰਮ ਕਰਦਾ ਉਹ ਗੱਲ ਤੁਹਾਡੀ ਸਹੀ ਆ ਤੇ ਹੁਣ ਐਫਆਰ ਦਰਜ ਹੋ ਗਈ ਅੱਗੇ ਤਫ਼ਤੀਸ਼ ਕਰਾਂਗੇ ਕੌਣ ਕਿੱਥੋਂ ਕੰਟਰੀ ਮੇਡ ਜਿਹੜਾ ਪਿਸਤਲ ਬਰਾਮਦ ਹੋਇਆ ਜਿਹੜਾ ਮੋਟਰਸਾਈਕਲ ਬਰਾਮਦ ਹੋਇਆ ਉਹ ਵੀ ਵਿਦਾਊਟ ਨੰਬਰ ਤੇ ਉਹ ਅੱਗੇ ਕਿਹੜੇ-ਕਿਹੜੇ ਦੇ ਬੰਦੇ ਨਾਲ ਨੇ ਕਿੱਥੋਂ ਮੋਟਰਸਾਈਕਲ ਚੋਰੀ ਕੀਤਾ ਉਹ ਜਿਹੜਾ ਸਾਰਾ ਅਸੀਂ ਤਫ਼ਤੀਸ਼ ਲਾਵਾਂਗੇ ਮੈਡੀਕਲ ਫਿਲਹਾਲ ਦੇਖੋ ਸਾਡੀ ਡਿਊਟੀ ਬਣਦੀ ਆ ਜੇ ਮਾੜਾ ਬੰਦਾ ਤਾਂ ਉਹ ਸਜ਼ਾ ਹੀ ਪਾਊਗਾ ਤੇ ਐਫਆਰ ਵੀ ਦਰਜ ਕੀਤੀ ਆ ਪਰ ਇਨਸਾਨੀਤ ਮੁੱਖ ਰੱਖਦੇ ਹੋਏ ਉਹਦਾ ਜਿਹੜਾ ਆਪਣਾ ਇਲਾਇਲ ਯੂਨੀਵਰਸਿਟੀ ਜਿਹੜੀ ਸਾਡੀ ਪਾਰਟੀ ਨੇ ਹਸਪਤਾਲ ਦੇਖਲਾ ਕਰਾਇਆ ਸ਼ਰੀਰ ਦੇ ਨਾਲ ਹੋਰ ਵੀ ਬੰਦ ਜੁੜੇ ਹੋਏ ਨੇ ਜੀ ਕੁਝ ਕੋਈ ਆਇਆ ਸਾਹਮਣੇ ਜੀ ਕੁਝ ਦੇਖੋ ਹਜੇ ਤਾਂ ਜਸਟ ਹੁਣੀ ਕੁਝ ਘੰਟੇ ਦੀ ਪਹਿਲਾਂ ਇਹ ਖਬਰ ਆ ਤੇ ਐਫਆਰ ਦਰਜ ਕਰਕੇ ਅਸੀਂ ਜਿਹੜਾ ਆਪਣਾ ਤਫਤੀਸ਼ ਵਿੱਚ ਲਿਆਵਾਂਗੇ ਅੱਗੇ ਕੀ ਕੀ ਅੱਗੇ ਹੋਣਾ ਹੈ ਥੈਂਕ ਯੂ ਜਾਨ